ਆ ਮੇਰੇ ਵੀਰੋ, ਤੁਹਾਨੂੰ ਇੱਕ ਬੂਟੀ ਦਿਖਾਉਣ ਲੱਗਿਆ। ਬਾ ਕਮਾਲ ਬੂਟੀ ਆ ਇਹ। ਕਿਆ ਬਾਤਾਂ ਨੇ ਬੂਟੀ ਦੀਆਂ, ਇਹਨੂੰ ਕੋਈ ਹੱਥ ਨਹੀਂ ਲਾ ਸਕਦਾ, ਇੰਨੀ ਖਤਰਨਾਕ ਬੂਟੀ ਆ ਇਹ। ਕਈ ਮੇਰੇ ਵੀਰ ਸਮਝ ਵੀ ਗਏ ਹੋਣਗੇ ਵੀ ਕਿਹੜੀ ਆ ਇਹ। ਆਹ ਕਿੰਨੀ ਖੜੀ ਆ, ਕਮੈਂਟ ਕਰਕੇ ਦੱਸੋ ਵੀ ਕਿਹੜੀ ਆ ਇਹ। ਤੁਹਾਨੂੰ ਪਤਾ ਹੀ ਆ ਵੀ ਬੂਟੀ ਕਿਹੜੀ ਆ ਇਹ। ਬਹੁਤ ਖਤਰਨਾਕ ਬੂਟੀ ਆ ਇਹ ਪਹਾੜਾਂ 'ਚ, ਹਿਮਾਲਿਆ ਦੀ ਚੋਟੀਆਂ 'ਤੇ। ਨੇੜੇ ਕਰਕੇ ਦਿਖਾਉਣਾ ਤੁਹਾਨੂੰ ਪੂਰਾ। ਆਪਾਂ ਇਹਨੂੰ ਟੱਚ ਵੀ ਨਹੀਂ ਕਰ ਸਕਦੇ। ਖੜੀ ਆ ਸਿੱਧੀ, ਦੇਖ ਲਓ, ਭਰਿਆ ਪਿਆ ਐਨ ਪਹਾੜ। ਉਹ ਸਾਹਮਣੇ ਗੰਗਾ ਨਦੀ ਚੱਲਦੀ ਆ। ਦੁਰਲੱਭ ਜੜੀਆਂ ਬੂਟੀਆਂ ਨੇ ਇੱਥੇ ਹਿਮਾਲਿਆ ਦੀ ਗੋਦ ਵਿੱਚ। ਜਿਹਨੂੰ ਪਤਾ ਉਸ ਨੂੰ ਪਤਾ, ਜਿਹਨੂੰ ਨਹੀਂ ਪਤਾ ਉਸ ਨੂੰ ਕੁਛ ਨਹੀਂ ਪਤਾ ਹੈਗਾ। ਠੀਕ ਹੈ ਜੀ, ਆ ਗਈ ਸਮਝ? ਹੁਣ ਅਸੀਂ ਕੱਟਣ ਲੱਗੇ ਹਾਂ ਜੀ। Okay, tata, bye bye.